ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲਾਂ ਵੀ ਇੱਕ ਵੀਡੀਓ ਆਪਾਂ ਇਸ ਘਰ ਤੋਂ ਬਣਾਈ ਸੀਗੀ। ਪਿੰਡ ਦੋਸਤੋ ਬਿਸ਼ਨੰਦੀ, ਤਹਿਸੀਲ ਜੈਤੋ, ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਲੱਗਦਾ ਹੈਗਾ ਜੀ। ਬਾਈ ਹੋਰਾਂ ਦਾ ਜਿਹੜਾ ਦੋਸਤੋ ਬਿਲਕੁਲ ਡੇਅਰੀ ਫਾਰਮ ਫਾਰਮਿੰਗ ਦਾ ਜਿਹੜਾ ਕੰਮ ਹੈਗਾ ਦੋਸਤੋ, ਘਰ ਦੇ ਘਰੇਲੂ ਪਸ਼ੂ ਇਸ ਘਰੋਂ ਜਿਹੜੇ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਉਹਨਾਂ ਦੇ ਵਿੱਚੋਂ ਜਿਹੜੀ ਦੋਸਤੋ ਇੱਕ ਝੋਟੀ ਜਿਹੜੀ ਬਾਈ ਹੋਰੀ ਸੇਲ ਕਰਦੇ ਪਏ ਆ, ਤਾਜ਼ੀ ਸੂਈ ਆ, ਕੱਲ੍ਹ ਰੋਜ਼ ਤੋਂ ਜਿਹੜੀ ਦੋਸਤੋ ਸੂਈ ਸੀਗੀ 1 ਤਰੀਕ ਨੂੰ, 1 ਨਵੰਬਰ ਨੂੰ ਜਿਹੜੀ ਦੋਸਤੋ ਸੂਈ ਸੀ। ਅੱਜ 2 ਨਵੰਬਰ ਨੂੰ ਆਪਾਂ ਜਿਹੜੀ ਇਹ ਵੀਡੀਓ ਸ਼ੂਟ ਕਰਦੇ ਪਏ ਆ। ਟਾਈਮ ਜਿਹੜਾ ਦੋਸਤੋ 3 ਵਜੇ ਦਾ ਈਵਨਿੰਗ ਟਾਈਮ ਹੈਗਾ ਜਦੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਵਧੇਰੇ ਜਾਣਕਾਰੀ ਹੈਗੀ ਆ, ਵਧੇਰੇ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਦੇ ਨਾਲ ਫੁੱਲ ਇਨਫੋਰਮੇਸ਼ਨ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਚੰਗੀ ਝੋਟੀ ਹੋਵੇਗੀ ਦੋਸਤੋ। ਪਹਿਲੇ ਸੂਏ ਦੇ ਵਿੱਚ ਜੋ ਮਿਲਕਿੰਗ ਇਸ ਨੇ ਕਰਵਾਈ ਹੈਗੀ ਆ, ਉਹ ਵੀ ਬਕਾਇਦਾ ਬਾਈ ਹੋਰੀ ਦੱਸਣਗੇ ਵੀ ਕਿੰਨੀ ਮਿਲਕਿੰਗ ਜਿਹੜੀ ਇਸ ਨੇ ਕਰਵਾਈ ਆ, ਕਿਉਂਕਿ ਘਰੇਲੂ ਪਸ਼ੂ ਆ ਜਿਹੜਾ ਦੋਸਤੋ, ਉਸ ਦੀ ਜਿਹੜੀ ਬੈਕਗਰਾਉਂਡ ਆ ਉਹ ਪਸ਼ੂ ਪਾਲਕ ਵੀਰ ਨੂੰ ਪਤਾ ਹੁੰਦੀ ਹੈ ਤੇ ਓਨੀ ਹੀ ਜਿਹੜੀ ਉਹ ਇਨਫੋਰਮੇਸ਼ਨ ਦੱਸਦਾ ਵੀ ਜਿੰਨੀ ਉਹਨੂੰ ਪਤਾ ਹੁੰਦੀ ਹੈ। ਸੋ ਕਿਸੇ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਚਾਹੇ ਵਪਾਰ ਦਾ ਕੋਈ ਪਸ਼ੂ ਨਹੀਂ ਹੈਗਾ ਗਾ ਵੀ ਜਿਹਦੀ ਡਿਟੇਲ ਪ੍ਰੋਪਰ ਨਾ ਮਿਲ ਸਕੇ। ਸੋ ਚੱਲਦੇ ਹਾਂ ਭਾਜੀ ਹੁਣਾਂ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਹਾਂਜੀ ਵਧੀਆ ਜੀ। ਆਪਣੇ ਸੁਣਾਓ।
ਇੱਕ ਵੀਰ ਜੀ, ਆਪਣਾ ਪਿੰਡ ਮੈਂ ਦੱਸਦਾ ਬਿਸ਼ਨੰਦੀ ਪਿੰਡ ਆ, ਤੇ ਜੇਕਰ ਆਪਣੇ ਵੀਰ ਕਿਸੇ ਨੇ ਵੀ ਇੱਥੇ ਆਉਣਾ ਹੈ ਤੇ ਕਿਹੜੇ ਪਾਸੇ ਵਿਜ਼ਿਟ ਕਰ ਸਕਦਾ ਜੀ?
ਇਹ ਗੰਗਸਰ ਜੈਤੋ ਮੰਡੀ ਤੋਂ ਆਪਣਾ 6 ਕਿਲੋਮੀਟਰ ਦੂਰ ਤੇ ਰਹਿ ਗਿਆ ਬਾਈ।
ਜੈਤੋ ਤੋਂ 6 ਕਿਲੋਮੀਟਰ ਦੀ ਦੂਰੀ ਆ ਜੀ।
ਹਾਂਜੀ।
ਤੇ ਬਠਿੰਡਾ ਇੱਥੋਂ 20 ਕਿਲੋਮੀਟਰ ਹੋਵੇਗਾ ਜੀ?
ਬਠਿੰਡਾ ਇੱਥੋਂ ਹੈਗੇ 27-28 ਕਿਲੋਮੀਟਰ।
27-28 ਕਿਲੋਮੀਟਰ ਆ ਜੀ। ਤੇ ਨਾਲ ਲੱਗਦੇ ਵੀਰ ਜੀ ਪਿੰਡ ਹੋਰ ਕਿਹੜੇ ਕਿਹੜੇ ਹੈਗੇ ਮੇਨ ਇੱਥੇ?
ਆਪਣਾ ਜਿਵੇਂ ਕਰੀਰ ਵਾਲੀ, ਸੇਵੇ ਵਾਲਾ, ਭਗਤੂਣਾ, ਇੱਧਰ ਟੈਣਾ ਹੋ ਗਿਆ ਜੀ, ਚੰਦਭਾਨ ਹੋ ਗਿਆ।
ਠੀਕ ਹੈ ਜੀ, ਇਹ ਨਾਲ ਨਾਲ ਲੱਗਦੇ ਪਿੰਡ ਆ।
ਹਾਂਜੀ।
ਤੇ ਵੀਰ ਜੀ, ਮੈਂ ਜਿੱਦਾਂ ਜ਼ਿਕਰ ਕੀਤਾ ਸੀ ਵੀ ਪਸ਼ੂ ਵਪਾਰ ਦਾ ਹਾਲੇ ਤਾਂ ਕੰਮ ਨਹੀਂ ਹੈਗਾ ਆਪਣਾ, ਘਰੇਲੂ ਪਸ਼ੂ ਆ, ਘਰ ਦੇ ਪਸ਼ੂ ਆ। ਤੇ ਅੱਜ ਜਿਹੜੀ ਆਪਣੇ ਕੋਲ ਇਹ ਬਿਲਕੁਲ ਝੋਟੀ ਆਪਾਂ ਸਾਹਮਣੇ ਦੇਖ ਰਹੇ ਹਾਂ ਵੀਰ ਜੀ, ਵੀ ਇਹ ਵੀ ਆਪਣੀ ਘਰ ਦੀ ਝੋਟੀ ਆ ਜਿਹੜੀ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਹੈਗਾ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਸੂਏ, ਪਹਿਲੇ ਸੂਏ 14 ਕਿਲੋ ਦੁੱਧ ਕੱਢਿਆ ਸੀ ਇਹਨੇ।
ਪਹਿਲੇ ਸੂਏ 14 ਲੀਟਰ ਨੇ ਦੁੱਧ ਕੱਢਿਆ ਸੀਗਾ ਜੀ।
ਹਾਂਜੀ।
ਠੀਕ ਆ, ਹੁਣ ਦੂਜਾ ਸੂਆ ਸੈਕਿੰਡ ਟਾਈਮਰ ਆ ਜੀ।
ਹਾਂਜੀ।
ਤੇ ਸੂਈ ਵੀਰ ਮੈਂ ਜਿੱਦਾਂ ਦੱਸਿਆ ਵੀ ਕੱਲ੍ਹ ਤਰੀਕ 1 ਨੂੰ ਸੂਈ ਹੈ ਨਾ?
ਹਾਂ, ਕੱਲ੍ਹ ਸੂਈ ਹੈ ਜੀ 2 ਵਜੇ।
2 ਕੁ ਵਜੇ ਸੂਈ ਆ। ਤੇ ਹੁਣ ਵੀਰ ਜੀ ਮਗਰ ਇਹਦਾ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ ਜੀ, ਚੰਗੇ ਸੀਮਨ ਦੀ ਹੈ ਨਾ ਜੀ?
ਸਰਕਾਰੀ ਸੀਮਨ ਦੀ ਕੱਟੀ ਹੈ, ਵਧੀਆ।
ਸਰਕਾਰੀ ਸੀਮਨ ਦੀ ਆ। ਦੋਸਤੋ, ਤਕਰੀਬਨ ਬਾਈ ਹੋਰਾਂ ਦੇ ਕੋਲ 18-19 ਲੀਟਰ ਵਾਲੀਆਂ, 15 ਤੋਂ ਲੈ ਕੇ ਪਲੱਸ ਵਾਲੀਆਂ ਜਿਹੜੀਆਂ ਮੱਝਾਂ ਨਾਰਮਲ ਘਰੇ ਰੱਖੀਆਂ ਹੋਈਆਂ ਨੇ, ਤੇ ਜਿਹੜੇ ਬੱਚੇ ਵੀ ਹੈਗੇ ਆ ਉਹ ਵੀ ਚੰਗੇ ਸੀਮਨ ਤੇ ਜਿਹੜਾ ਬਾਈ ਹੋਰੀ ਕੰਮ ਕਰਦੇ ਆ। ਇੱਥੋਂ ਦੇ ਡਾਕਟਰ ਸਾਹਿਬਾਨ ਹੈਗੇ ਆ, ਉਹ ਵੀ ਘਰੇਲੂ ਡਾਕਟਰ ਸਾਹਿਬਾਨ ਹੀ ਇੱਕ ਹਿਸਾਬ ਦਾ ਚੰਗੇ ਵਰਤੀਰਾ ਹੈਗਾ ਬਾਈ ਹੋਰਾਂ ਦੇ ਨਾਲ। ਤੇ ਅੱਗੇ ਜਿਹੜਾ ਵੀ ਚੰਗਾ ਸੀਮਨ AI ਕਰਨੀ ਹੁੰਦੀ ਆ, ਉਹ ਸਮੇਂ-ਸਮੇਂ ਦੇ ਨਾਲ ਬਾਈ ਹੋਰਾਂ ਨਾਲ ਜਿਹੜਾ ਰਾਬਤਾ ਬਣਾ ਕੇ ਰੱਖਦੇ ਆ, ਆਗਾਹ ਕਰਦੇ ਰਹਿੰਦੇ ਆ ਵੀ ਇਸ ਸੀਮਨ ਦਾ ਜਿਹੜਾ ਇਹ ਰਿਜ਼ਲਟ ਰਹੇਗਾ। ਸੋ ਬਾਈ ਹੁਣ ਤਕਰੀਬਨ ਜੇਕਰ ਆਪਾਂ ਦੇਖੀਏ ਇਸ ਸੂਬੇ ਦੇ ਵਿੱਚ ਕਿੰਨੀ ਮਿਲਕਿੰਗ ਦੀ ਆਸ ਹੈਗੀ ਇਸ ਤੋਂ ਜੀ?
ਇਹ 15 15.5 ਕਿਲੋ ਕੱਢ ਦੂਗੀ ਜੀ ਇਹ।
15 15.5 ਲੀਟਰ ਹੈ ਨਾ ਜੀ। ਠੀਕ ਆ ਜੀ। ਐਨੂੰ ਛੋਟੇ ਵੀਰ ਐਨੂੰ ਮਾੜਾ ਹਿੱਕਿਓ ਜੀ, ਇਹਨੂੰ ਪਿੱਛੋਂ ਵਿਖਾਈਏ ਆਪਾਂ। ਸੋ ਦੋਸਤੋ ਤਾਜ਼ੀ ਸੂਈ ਆ, ਕਿਉਂਕਿ ਸੂਣ ਤੋਂ ਬਾਅਦ ਵੀ ਪਸ਼ੂ 2-3 ਦਿਨ ਤਕਰੀਬਨ ਥੋੜ੍ਹਾ ਟੁੱਟਿਆ ਜਿਹਾ ਰਹਿੰਦਾ। ਤੇ ਬਾਕੀ ਪਿੱਠ ਪੁੜਾ ਵੇਖੋ, ਸੇਵਾ ਚੰਗੀ ਬਾਈ ਹੋਰਾਂ ਦੀ, ਚੌੜਾ ਪਿੱਠ ਪੁੜਾ, ਹਵਾਨੇ ਦੀ ਬਣਤਰ ਜਿਹੜੀ ਹੈਗੀ, ਅੱਡਰ ਦੀ ਕੁਆਲਿਟੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਬਹਿਣੀ ਵਾਲੇ ਪਾਸੇ ਤੋਂ ਜਿਹੜੀ ਤੁਸੀਂ ਥਣਾਂ ਦੀ ਕੁਆਲਿਟੀ ਆ ਉਹ ਜ਼ਰੂਰ ਦੇਖ ਲਓ। ਆਹ ਲਓ ਜੀ, ਤਾਜ਼ੀ ਸੂਈ ਆ, ਥੋੜ੍ਹੀ ਜਿਹੀ ਭਲ ਮੈਂ ਕਹੂੰਗਾ ਥੋੜ੍ਹੀ ਜਿਹੀ ਭਲ ਹੈਗੀ ਆ, ਕਿਉਂਕਿ ਤਾਜ਼ਾ ਪਸ਼ੂ ਸੂਇਆ। ਤੇ ਮਗਰ ਜਿਹੜੀ ਫੀਮੇਲ ਕਾਫ ਆ, ਫੀਮੇਲ ਬੱਚਾ ਜਿਹੜਾ ਦੋਸਤੋ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਲਓ ਜੀ, ਆਹ ਮਗਰ ਬੱਚਾ
ਜੈਡ ਬਲੈਕ ਹੀ।
ਜੈਡ ਬਲੈਕ ਜਿਹੜਾ ਬੱਚਾ, ਬਿਲਕੁਲ ਸਰਕਾਰੀ ਸੀਮਨ ਜਿਹੜਾ ਉਹ ਰਖਾਇਆ ਸੀਗਾ ਇਸ ਝੋਟੀ ਨੂੰ, ਤੇ ਵਧੀਆ ਜਿਹੜੀ ਰਿਜ਼ਲਟ ਦਿੱਤਾ ਹੈਗਾ।
ਉਹ ਮਾੜਾ ਮੂੰਹ ਦਾ ਵਧੀਆ।
ਠੀਕ ਆ। ਅੱਛਾ ਵੀਰ ਜੀ, ਇਹਦੀ ਮਦਰ ਵੀ ਆਪਣੇ ਕੋਲ ਹੀ ਸੀ ਹਨਾ?
ਹਾਂਜੀ, ਮੇਰੇ ਕੋਲ ਹੀ ਸੀ, ਮੈਂ ਤੋਂ 6 ਮਹੀਨੇ ਪਹਿਲਾਂ ਉਹ ਕੀਤੀ ਸੀ ਇਹਦੀ।
ਹਾਂ, ਮਦਰ ਵੀ ਹਨਾ?
ਹਾਂਜੀ।
ਤੇ ਮਦਰ ਦਾ ਕੀ ਰਿਕਾਰਡ ਸੀ, ਕਿੰਨਾ ਕੁ ਦੁੱਧ ਚੋਇਆ ਹੁੰਦਾ?
ਉਹ 18-19 ਕਿਲੋ ਦੇ ਦਿੰਦੇ।
18-19 ਲੀਟਰ ਚੋਇਆ ਹੁੰਦਾ।
ਹਾਂਜੀ, ਉਹ ਸਾਡੇ ਕੋਲ ਤਾਂ 11 1200 ਰਹੀ ਹੈ ਮੱਝ।
ਠੀਕ ਆ। ਜਦੋਂ ਵੀਰ ਜੀ ਆਪਾਂ ਪਿਛਲੇ ਸਾਲ ਵੀਡੀਓ ਪਾਈ ਆ, ਉਦੋਂ ਦੀ ਮਦਰ ਹੈ ਸੀ ਜਾਂ ਉਸ ਤੋਂ ਪਹਿਲਾਂ ਸੇਲ ਕਰਤੀ?
ਹਾਂਜੀ, ਹੈਗੀ ਸੀ।
ਹੈਗੀ ਸੀ ਉਦੋਂ ਨਾ। ਠੀਕ ਆ। ਤੇ ਬਾਕੀ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਮੈਂ ਵੀਰ ਨੂੰ ਕਹੂੰਗਾ ਆਪਾਂ ਖੋਲ੍ਹ ਕੇ ਵੀਰ ਇਹਨੂੰ ਤੋਰ ਕੇ ਦਿਖਾਈਏ। ਕੱਢ ਦਿਓ ਜੀ ਇਹਨੂੰ ਬਾਹਰ, ਲੰਮਾ ਤੋਰ ਦਿਓ ਜੀ। ਹੈਂ, ਤਸੱਲੀ ਦੇ ਨਾਲ ਦੋਸਤੋ ਵੇਖ ਲਓ। ਏਰੀਏ ਦੇ ਜਿਹੜੇ ਵੀਰ ਮੇਰੇ ਲਾਗੇ ਤਾਗੇ ਹੈਗੇ ਆ, ਬਠਿੰਡੇ ਏਰੀਏ ਦੇ ਨੇ ਬਿਲਕੁਲ, ਤੁਸੀਂ ਮੁਕਤਸਰ ਏਰੀਆ, ਬਠਿੰਡਾ, ਗਿੱਦੜਬਾਹਾ, ਜਿੰਨੇ ਜਿੰਨੇ ਵੀ ਕੋਟਕਪੂਰਾ, ਫਰੀਦਕੋਟ, ਮੁਕਤਸਰ ਦੇ ਲਾਗੇ ਤਾਗੇ ਜਿੰਨੇ ਵੀ ਏਰੀਏ ਦੇ ਵੀਰ ਨੇ, ਚਾਹਵਾਨ ਹੋਵੋ ਤੁਸੀਂ ਘਰੇ ਬਰੀਡ 'ਤੇ ਕੰਮ ਕਰਨਾ ਚਾਹੁੰਦੇ ਹੋਵੋ ਤਾਂ ਬਾਈ ਹੋਰਾਂ ਦੇ ਕੋਲ ਜਿਹੜੀ ਇਹ ਦੋਸਤੋ ਝੋਟੀ ਸੇਲ ਲਈ ਅਵੇਲੇਬਲ ਹੈਗੀ ਆ। ਆਹ ਵੇਖੋ, ਵਧੀਆ ਜਿਹੜੀ ਦੋਸਤੋ ਮੀਡੀਅਮ ਤੋਂ ਪਲੱਸ ਜਿਹੜੀ ਹਾਈਟ ਆ ਤੇ ਅਡਰ ਦੀ ਕੁਆਲਿਟੀ ਚੰਗੀ ਆ। ਬਾਕੀ ਦੁੱਧ ਮਿਲਕਿੰਗ ਬਾਈ ਹੋਰਾਂ ਕਹਿਤਾ ਵੀ ਤਕਰੀਬਨ 14-15 ਲੀਟਰ ਦੀ ਮਿਲਕਿੰਗ ਜਿਹੜੀ ਨਾਰਮਲ ਇਸਨੇ ਪਾ ਦੇਣੀ ਹੈ। ਆਹ ਲਓ, ਕੋਈ ਨਹੀਂ। ਠੀਕ ਆ ਦੋਸਤੋ, ਬਾਕੀ ਮੁੱਲ ਕਿੰਨਾ ਹੈਗਾ ਉਹ ਵੀ ਆਪਾਂ ਬਾਈ ਹੋਰਾਂ ਤੋਂ ਪੁੱਛ ਲੈਂਦੇ ਆ। ਅੱਛਾ ਵੀਰ ਜੀ, ਕੀ ਡਿਮਾਂਡ ਕਿੰਨੀ ਰੱਖੀ ਹੋਈ ਹੈ ਇਸ ਦੀ?
ਇਹ 85,000 ਛੱਡ ਦਾਂਗੇ ਜੀ।
85,000। 85,000 ਦੇ ਵਿੱਚੋਂ ਕੋਈ ਮਾਣ ਤਾਨ ਹੋ ਜਾਏਗਾ ਜੀ?
ਮਾਣ ਤਾਨ ਹੋ ਜਾਊਗਾ ਕੁਛ ਨਾ ਕੁਛ।
ਹੋ ਜਾਏਗਾ ਵਿੱਚੋਂ, ਹਨਾ? ਕੋਈ ਦੂਰੋਂ ਨੇੜੇ ਆਉਂਦਾ ਕੋਈ ਵੀ, ਹੋ ਜਾਏਗੀ ਗੁੰਜਾਇਸ਼।
ਹਾਂਜੀ, ਹੋ ਜਾਊਗਾ ਕੁਛ ਨਾ ਕੁਛ ਵਿੱਚੋਂ। ਹਾਂ, ਉਹਦਾ ਰੇਟ ਤਾਂ ਸਹੀ ਮੰਗਿਆ ਆਪਾਂ, ਕੋਈ ਗਲਤ ਮੰਗਿਆ।
ਠੀਕ ਆ ਦੋਸਤੋ, ਮੁੱਲ ਜਿਹੜਾ 85,000 ਹੈਗਾ। ਸੋ ਜਿੰਨੀ ਵੀ ਗੁੰਜਾਇਸ਼ ਹੋਈ, ਥੋੜ੍ਹੀ ਜਿੰਨੀ ਵੀ ਹੋਈ, ਬਾਈ ਹੋਣੀ ਕਰ ਸਕਦੇ ਹੋਏ ਜ਼ਰੂਰ ਕਰ ਦੇਣਗੇ। ਉਸ ਤੋਂ ਪਹਿਲਾਂ ਤੁਸੀਂ ਆਓ, ਇੱਕ ਟਾਈਮ ਆਓ, ਦੋ ਟਾਈਮ ਆਓ, ਚਵਾਈ ਜਿਹੜੀ ਹੈਗੀ ਦੋਸਤੋ ਬੌਲੇ ਦੇ ਵਿੱਚ ਆ, ਤੁਸੀਂ ਕਰਕੇ ਜ਼ਰੂਰ ਵੇਖ ਲਓ। ਬਾਕੀ ਭਾਜੀ ਥਣਾਂ ਦੀ ਬਿਲਕੁਲ ਓਕੇ ਹੈ ਨਾ ਜੀ?
ਹਾਂਜੀ, ਓਕੇ।
ਚਵਾ ਚਵੂ ਚੰਗਾ ਪੋਲਾ।
ਵਧੀਆ ਪੋਲਾ ਚਵਾਏ।
ਠੀਕ ਹੈ ਜੀ।
ਫੈਟ ਵੀ ਬਹੁਤ ਆਉਂਦੀ ਦੁੱਧ ਦੀ।
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਬਾਈ ਹੋਰਾਂ ਦੇ ਕੋਲ ਝੋਟੀ ਸੇਲ ਲਈ ਅਵੇਲੇਬਲ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਜੀ। ਬਾਈ ਇੱਕ ਕੰਟੈਕਟ ਨੰਬਰ ਜ਼ਰੂਰ ਦੱਸਿਓ ਆਪਣੇ ਜੀ।
94179 66106।
ਹਾਂਜੀ। ਹਾਂਜੀ, ਫਿਰ ਦੱਸੋ ਵੀਰ ਜੀ ਇੱਕ ਵਾਰੀ।
94179 66106।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਕੰਟੈਕਟ ਨੰਬਰ ਬਾਈ ਹੋਰਾਂ ਦੇ। ਬਿਲਕੁਲ ਸਕਰੀਨ ਦੇ ਆਪਾਂ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਬਾਈ ਹੋਰਾਂ ਦੇ ਨਾਲ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।